ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਨੱਬੇ ਡੇ ਬੋਡੀ ਟਰਾਂਸਫਰਮੇਸ਼ਨ ਦਾ ਅੱਜ ਬਿਆਲੀਵਾਂ ਦਿਨ ਤੇ ਅੱਜ ਆਪਾਂ ਸਪਾਟੇ ਲਾਵਾਂਗੇ, ਲਗਾਤਾਰ ਕੰਟੀਨਿਊ ਸਪਾਟੇ ਲਾਵਾਂਗੇ, ਸੌ ਪਲੱਸ ਸਪਾਟੇ ਲਾਵਾਂਗੇ ਸਾਰੇ ਹੀ ਵੀਰ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਅਖੀਰ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਹੜੇ ਕਿਹੜੇ ਚੋਬਰ ਨੇ ਕਿੰਨੇ ਕਿੰਨੇ ਸਪਾਟੇ ਲਾਏ ਤੇ ਕਿਵੇਂ ਲੱਗੀ ਤੁਹਾਨੂੰ ਇਸ ਤੁਹਾਨੂੰ ਸਾਡੀ ਇਹ ਵੀਡੀਓ। ਵੀਡੀਓ ਬਣਾਉਣ ਤੇ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਹੈ ਸਾਰੇ ਹੀ ਚੋਬਰਾਂ ਦੀ। ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਹੌਸਲਾ ਜ਼ਰੂਰ ਵਧਾਉਣਾ ਚੋਬਰਾਂ ਦਾ ਤੇ ਕਮੈਂਟ ਕਰਕੇ ਆ ਜ਼ਰੂਰ ਦੱਸਣਾ ਕਿ ਕਿਹੜੇ ਕਿਹੜੇ ਚੋਬਰ ਨੇ ਕਿੰਨੇ ਕਿੰਨੇ ਸਪਾਟੇ ਲਾਏ ਆ, ਤਾਂ ਜੋ ਪਤਾ ਲੱਗ ਸਕੇ ਕਿ ਤੁਸੀਂ ਇਹ ਵੀਡੀਓ ਅਖੀਰ ਤੱਕ ਰੀਝ ਨਾਲ ਦੇਖੀ ਆ। ਆਜੋ ਵੇਖਦੇ ਹਾਂ ਵੀਡੀਓ ਤੇ ਪਰਖਦੇ ਹਾਂ ਚੋਬਰਾਂ ਦਾ ਜ਼ੋਰ ਜੀ।
ਥੱਲੇ ਜਾਏਗਾ। ਨੱਕ ਲਾਏਗਾ ਥੱਲੇ। ਨੱਕ। ਨੱਕ।
ਨਾ ਤੂੰ ਰਹਿ।
ਉਹ ਭਾਈ, ਆਏ ਓਏ, ਆ
ਕੀ ਹੋ ਗਿਆ?
ਬੂਣੀ ਮਾਰੀ ਹੈ।
ਬਾਲੀ ਬੜੀ ਬਾਜ ਕੱਢੀ।
ਤੇਰਾ ਬਾਰੇ ਤਾਂ ਬਦਲਾਉਣੀ ਚਾਹੀਦਾ, ਉਹ ਤਾਂ ਵਧੀਆ।
ਕਮੇਟੀਆਂ ਖਾ ਖਾ।
ਬਾਲ ਦੀ ਜਦੋਂ ਵਾਧਾ ਹੀ।
ਆਇਓ ਆਇਓ, ਵੀਡੀਓ ਚਲੀ ਆਈ, ਹੌ ਲਾਓ ਕੋਈ।
ਕਿੰਨੇ?
ਚਾਰ ਹੀ ਹੋਇਆ ਵੀ।
ਵੀਹ ਦਾ ਲਾਵਾਂ।
ਪੰਦਰਾਂ, ਸੋਲਾਂ।
ਇਹਦੇ ਸੈੱਟ ਦਾ
ਕਿੰਨੇ ਹੋ ਗਏ ਬਾਈ?
ਚਲਿਏ, ਸੌ ਪੂਰੇ ਕਰੋ, ਸੌ।
ਅੱਸੀ ਹੋ ਗਏ।
ਚੱਲ ਚੱਲ ਚੱਲ, ਤੂੰ ਲੇਟ ਆ ਰਿਹਾ। ਕਿੰਨੇ ਹੋ ਗਏ?
ਅੱਠ ਹੋਇਆ।
ਚਾਲੀ ਦਸ ਮਿੰਟ ਬਾਹਰ। ਮਿੰਟ ਦੋ ਮਿੰਟ ਦੂਰ। ਕਿੰਨੇ ਹੋ ਗਏ?
ਮੈਂ ਪਚਵੰਜਾ।
ਚੱਲ ਲਾ ਦੇ, ਪੂਰੇ ਕਰ ਦੇ, ਸ਼ਾਬਾਸ਼। ਗੁੱਡ ਗੁੱਡ ਗੁੱਡ। ਚੱਲ ਚੱਲ, ਲਾਓ ਲਾਓ।
ਨੱਬੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਰਦੇ ਪੂਰੇ, ਕਰਦੇ ਕਰਦੇ ਕਰਦੇ।
ਬਾਨਵੇਂ, ਤਿਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ।
ਯਾ
ਸ਼ਾਬਾਸ਼ ਸ਼ਾਬਾਸ਼, ਕਰੋ ਕਰੋ ਪੂਰੇ।
ਨੜਿਨਵੇਂ ਯਾ।
ਠੀਕ ਆ, ਠੀਕ ਆ ਮੁੰਡੇ, ਨਹੀਂ ਰਿਸ਼
ਸੌ।
ਹੋ ਗਏ। ਵੈਰੀ ਗੁੱਡ, ਸ਼ਾਬਾਸ਼ ਮੁੰਡੇ। ਹਾਂ ਸ਼ਾਬਾਸ਼ ਦਵਿੰਦਰ ਆ, ਸ਼ਾਬਾਸ਼ ਨੂਰ, ਸ਼ਾਬਾਸ਼, ਵੈਰੀ ਗੁੱਡ। ਹੁਣ ਤਾਂ ਖਾ ਕੇ ਆਇਆਗਾ ਨਾਨਕੇ ਦੀ ਪੰਜੀਰੀ ਪੰਜੂਰੀ ਬਿਸਕੁਟ, ਖਿੱਚਦੇ ਕੰਮ। ਫੌਜੀ ਸਾਹਿਬ ਨੇ ਕਰਤੇ ਕੰਪਲੀਟ, ਫੌਜੀ ਸਾਹਿਬ ਦੇ ਮੁੰਡੇ ਨੇ ਵੀ ਕਰਤੇ ਕੰਪਲੀਟ ਇਧਰੋਂ। ਗੁੱਡ ਮੁੰਡਿਓ, ਸ਼ਾਬਾਸ਼। ਚਲੋ ਚਲੋ, ਮਾਰ ਜ਼ੋਰ।
ਤੁਸੀਂ ਭੱਜਣ ਆਇਆ ਕਰੋ ਨਾ ਨਾਲ। ਹਾਂ, ਉਹ ਭੱਜ ਸਵੇਰੇ ਕੀ ਆ, ਕੋਈ ਕਹਿੰਦਾ ਤੁਹਾਨੂੰ ਵੀ ਨਾ ਆਉਣਾ ਫੇਰ? ਜਿੰਨਾ ਇਕੱਠੇ ਭੱਜਣ ਉਹਨਾਂ ਵਧੀਆ ਭੱਜਿਆ ਜਾਊ, ਵੱਧ ਜਾਣੇ ਭੱਜ ਜਾਊ।
ਕਿਉਂ ਬਈ, ਕੀ ਕਹਿੰਦਾ ਸਰੀਰ?
ਠੀਕ ਆ ਬਾਈ।
ਠੀਕ ਹੈ ਫਿਰ ਲਾ ਪੂਰੇ ਕਰ, ਕੱਢ ਦੇ ਬਰਗਰ ਪੈਟੀਆਂ ਪੇਸਟੀਆਂ ਸਾਰੀਆਂ। ਹੋਰ ਖਾਣੇ ਬਹੁਤ ਸੌਖੇ ਇਹ, ਸਵਾਦ ਸਵਾਦ। ਚਲੋ ਚਲੋ ਸ਼ਾਬਾਸ਼ ਨੂਰ, ਵੈਰੀ ਗੁੱਡ। ਕੋਈ ਨਹੀਂ, ਕਰੇਗਾ ਪੂਰੇ। ਅੱਜ ਤੇਰਾ ਬਹੁਤ ਰੈਸਟ ਕਰਕੇ ਆਇਆ ਆਪਦੇ ਨਾਨਕੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ ਚੱਲ, ਕਿੰਨੇ ਹੋ ਗਏ?
ਦਸ ਕੁ ਰਹਿ ਗਏ ਬਾਈ।
ਬਸ ਦਸ ਮਾਰ ਫਿਰ, ਨਮੇੜ ਕੰਮ। ਕਾਹਨੂੰ ਇਹ ਤਾਂ ਲਾਈ ਤੋਂ ਨਿਬੜੂ। ਸ਼ਾਬਾਸ਼ ਸ਼ਾਬਾਸ਼ ਨੂਰ, ਨੱਕ ਥੱਲੇ ਲਾ ਚਾਰ ਕ। ਸ਼ਾਬਾਸ਼ ਸ਼ਾਬਾਸ਼ ਜਵਾਨੋ, ਵੈਰੀ ਗੁੱਡ ਯਾਰ, ਬਹੁਤ ਵਧੀਆ। ਅੱਜ ਆਪਾਂ ਦੱਸ ਦੇਣਾ ਵੀ ਪ੍ਰੈਕਟਿਸ ਕੀ ਹੁੰਦੀ ਆ, ਚੈਲੰਜ ਕੀ ਹੁੰਦੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਦੇਖਦੇ ਆ ਕਿਹੜਾ ਪੂਰਾ ਕਰਦਾ ਦੋਨਾਂ ਚੋਂ ਪਹਿਲਾਂ। ਇਮਾਨਦਾਰੀ ਨਾਲ ਬਾਅਦ ਚ ਗਿਣਾਂਗੇ, ਪੂਰੇ ਸੌ ਕਰਨੇ ਆ, ਕਿਉਂਕਿ ਆਪਣੇ ਕੋਲੇ ਪ੍ਰੂਫ ਪਿਆ। ਮੁੜ ਕੇ ਕਹੋਗੇ ਬਾਈ ਘੱਟ ਲਾਏ, ਕੱਲ੍ਹ ਨੂੰ ਉਨੀ ਸਜ਼ਾ ਮਿਲੂ ਬੰਦੇ ਨੂੰ। ਮੈਂ ਕੱਲੇ ਕੱਲੇ ਤਾਂ ਹੀ ਲਾਏ ਸੀ, ਦੋ ਬੰਦੇ ਨਾ ਰੈਸਟ ਵਾਲੀ, ਕੱਲੇ ਕੱਲੇ ਸਪੀਡ ਬਣ ਜਾਂਦੀ ਆ।
ਇੱਕ ਬੰਦਾ ਦੇਖਿਆ ਵੈਸੇ, ਅਸੀਂ ਜਦੋਂ ਕਮੇਡੀ ਦਾ ਗਰਾਊਂਡ 'ਚ ਲਾਏ ਸੀ, ਜਦੋਂ ਮਾਰਦੇ ਸੀ ਲੱਤਾਂ ਦੂਜੇ ਪਾਸੇ ਲੈ ਜਾਂਦੇ ਸੀ, ਨਹੀਂ ਅਸੀਂ ਫਿਰ ਕੋਈ ਪ੍ਰੈਕਟਿਸ ਕਰਨ ਲੱਗ ਗਏ।
ਪ੍ਰੈਕਟਿਸ ਤਾਂ ਯਾਰ ਜਿਹੜੀ ਸਾਈ ਨੇ ਲਾ ਕੇ ਆਪਣੇ ਪਿੰਡ ਦੇ ਵਿੱਚ ਨਹੀਂ ਹੁੰਦਾ ਸੀ। ਮੈਂ ਕਹਿਣਾ ਬੜਾ ਗਾਡਰ ਸੀ ਜੋ ਬੰਦੇ ਉਹਨਾਂ ਕੰਮਾਂ 'ਚ ਲੋਕੀ ਤਾਂ ਹੁਣ ਹੁਣ ਉਹਨਾਂ ਖਾਨਾ 'ਚ ਡਬਲ ਕਿੱਟ ਟੁੱਟ ਗਈ ਸੀ, ਪਰ
ਚਲੋ ਚਲੋ ਸ਼ਾਬਾਸ਼ ਮੁੰਡਿਓ।
ਹੋ ਗਏ? ਵੈਰੀ ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼ ਨੂਰ। ਸਾਰੇ ਕੰਪਲੀਟ ਕਰਦੇ ਪੰਜ ਕੁ ਹੋਰ। ਵਾਹ, ਸ਼ਾਬਾਸ਼, very good, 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 good. ਲਓ ਜੀ, ਧੰਨਵਾਦ ਸਾਰੀ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ। ਇਹ ਆਪਣੇ ਆਈਡਲ ਮੈਡਮ ਮੈਰੀ ਕੌਮ ਜੀ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।